ਤੋ ਸਨਮਾਨਯੋਗ ਖਾਲਸਾ ਜੀ, ਤੁਸੀਂ ਉਹ ਕੌਮ ਜੁੜ ਬੈਠੇ ਹੋ ਜਿਹੜੀ ਕੌਮ ਰਾਜਿਆਂ ਦੀ ਕੌਮ ਸੀ, ਰਾਜਿਆਂ ਦੀ ਕੌਮ, ਤੇ ਰਾਜ ਭਾਗ ਤੁਸਾਂ ਨੇ ਹੰਡਾਇਆ। ਜਦੋਂ ਤੁਸੀਂ ਟੋਟਲ ਕਰੋਗੇ ਨਾ baba banta singh ਬਹਾਦਰ ਤੋਂ, ਤੇ 84 ਸਾਲ ਰਾਜ ਭਾਗ ਤੁਹਾਡਾ ਬਣਦਾ, 84 ਸਾਲ, ਜਿਹਦੇ ਵਿੱਚ 39 ਸਾਲ ਤੇ ਕੁਝ ਮਹੀਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਇਹ ਕਿਤੇ 26 ਕਰੋੜ ਰੁਪਏ ਦਾ ਕੋਹ ਨੂਰ ਹੀਰਾ, 26 ਕਰੋੜ ਰੁਪਏ ਦਾ ਕੋਹ ਨੂਰ ਹੀਰਾ ਡੌਲਿਆਂ ਤੇ ਬੰਨਣ ਵਾਲੀ ਕੌਮ ਅੱਜ 5-5 ਕਿਲੋ ਕਣਕ ਮੰਗਦੀ ਫਿਰਦੀ ਲਾਈਨਾਂ 'ਚ ਲੱਗ ਕੇ। ਇਹ ਪ੍ਰਾਪਤੀ ਆ ਕਿ ਤਰਾਸਦੀ ਆ? ਇਹ ਉਭਾਰ ਆ ਕਿ ਨਿਘਾਰ ਆ? ਉਹ ਜਿਹੜੀ ਕੌਮ ਦੇ ਡੌਲੇ ਤੇ 26 ਕਰੋੜ ਰੁਪਏ ਦਾ ਕੋਹ ਨੂਰ ਹੀਰਾ ਬੱਝਦਾ ਹੋਵੇ, ਲੱਖਾਂ ਰੁਪਈਆਂ ਦੀਆਂ ਕਲਗੀਆਂ ਮੱਥੇ ਤੇ ਸ਼ੋਭਾ ਪਾਉਂਦੀਆਂ ਹੋਣ, ਲੱਖਾਂ ਰੁਪਈਆਂ ਦੇ ਪੁਸ਼ਾਕੇ ਪਹਿਨਦੇ ਹੋਣ, ਲੱਖਾਂ ਰੁਪਈਆਂ ਦੇ ਥੱਲੇ ਘੋੜੇ ਹੋਣ, ਉਹ ਕੌਮ ਅੱਜ ਦਿੱਲੀ ਵੱਲੇ ਮੂੰਹ ਕਰਕੇ ਉਡੀਕਣ ਡਈ ਪਈ, ਇਹਨੇ 500 ਯੂਨਿਟ ਦੇ ਦਿੱਤਾ ਮੁਫਤ, ਹੁਣ ਅਗਲਾ ਆਉਣ ਵਾਲਾ 27 ਚ ਦੀ ਕੀ ਦਊਗਾ ਪਾਊ। ਉਹ ਜਿਹੜੀ ਕੌਮ ਭਿਖਾਰੀਆਂ ਦੀ ਕੌਮ ਉਹ ਬਣ ਜਾਵੇ, ਉਹਨਾਂ ਦੇ ਰਾਜ ਭਾਗ ਨਹੀਂ ਆਉਂਦੇ ਹੁੰਦੇ। ਜਿਹੜੀ ਦਾਨੀਆਂ ਵਾਲੀ ਲਾਈਨ ਛੱਡ ਕੇ ਤੇ ਭਿਖਾਰੀਆਂ ਵਾਲੀ ਲਾਈਨ 'ਚ ਜਾ ਕੇ, ਭੈਣੋ, ਜਿਹੜੀਆਂ ਬੀਬੀਆਂ ਰੋਡਵੇਜ ਦੀ ਬੱਸ ਵਿੱਚ ਆਧਾਰ ਕਾਰਡ ਲੈ ਕੇ ਕੰਡਕਟਰਾਂ ਨਾਲ ਲੜਦੀਆਂ ਹੋਣ, ਤੁਸੀਂ ਤੇ ਰਾਜਿਆਂ ਦੀਆਂ ਧੀਆਂ ਸੀਗੀਆਂ। ਤੁਸੀਂ ਆਪਣੀਆਂ ਕੁੱਖਾਂ ਤੋਂ ਰਾਜੇ ਪੁੱਤ ਜੰਮੇ, ਰਾਜੇ ਪੁੱਤ। ਤੁਹਾਡੇ ਵਰਗੀ ਮਾਂ ਸੀ ਜਿਹਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪੈਦਾ ਕੀਤਾ। ਸਿੱਖਾਂ ਦੀ ਲੜਕੀ ਹੋਵੇ, ਸਿੱਖਾਂ ਦੀ ਮਾਂ ਹੋਵੇ ਤੇ ਕੰਡਕਟਰ ਦੇ ਨਾਲ ਦਸਾਂ ਦਸਾਂ ਰੁਪਈਆਂ ਦੇ ਕਿਰਾਏ ਤੋਂ ਲੜਦੀ ਹੋਵੇ। ਐਂ ਕਰਨ ਵਾਲੀ ਕੌਮ ਅੱਜ ਐਂ ਕਰਨ ਡਈ ਆ ਥਾਂ ਪਰ ਥਾਂ ਖਲੋ ਕੇ, ਮੈਨੂੰ ਇਧਰੋਂ ਵੀ ਮਿਲ ਜੇ, ਮੈਨੂੰ ਇਧਰੋਂ ਵੀ ਮਿਲ ਜੇ। ਚਾਰ ਚੁਫੇਰੇ ਪਾਣੀ ਆਇਆ, ਜਿਨ੍ਹਾਂ ਦੀ ਬੱਕਰੀ ਵੀ ਨਹੀਂ ਨਾ ਮਰੀ ਤੇ ਜਿਨ੍ਹਾਂ ਦੇ ਕੋਠਿਆਂ ਨੂੰ ਕਿਤੇ ਪਾਣੀ ਟੱਚ ਵੀ ਨਹੀਂ ਕੀਤਾ, ਉਹ ਵੀ ਛਿਆਂ ਛਿਆਂ ਮਹੀਨਿਆਂ ਦਾ ਰਾਸ਼ਨ ਲੈ ਕੇ ਕੋਠੇ ਭਰ ਕੇ ਬਹਿ ਗਏ। ਛਿਆਂ ਛਿਆਂ ਮਹੀਨਿਆਂ ਦਾ ਰਾਸ਼ਨ ਇੱਕ ਨਾ ਇੱਕ ਦਿਨ ਤੇ ਮੁੱਕ ਹੀ ਜਾਣਾ, ਉਹ ਕਿਤੇ ਸਦੀਵ ਪਿਆ ਰਹਿਣਾ। ਇਹ ਮੈਂ ਬੇਨਤੀ ਤੁਹਾਡੀ ਖਿਦਮਤ ਵਿੱਚ ਤਾਂ ਕੀਤੀ, ਸ਼ਾਇਦ ਕਿਤੇ ਮਾੜਾ ਮੋਟਾ ਕਰੰਟ ਲੱਗ ਜਾਵੇ, ਤੁਹਾਨੂੰ ਪਤਾ ਲੱਗਿਆ ਵੀ ਅਸੀਂ ਵਾਕਿਆ ਹੀ ਰਾਜੇ ਸਾਂ, ਰਾਜੇ। ਅਸੀਂ ਉਹ ਕੌਮ ਹਾਂ ਜਿਹੜੀ ਕੌਮ ਨੇ ਕੇਵਲ ਦਾਨ ਕਰਨਾ ਸਿੱਖਿਆ, ਭੀਖ ਮੰਗਣੀ ਕੌਮ ਨੇ ਨਹੀਂ ਸਿੱਖੀ। ਇੱਕ ਉਦਾਹਰਨ ਰੱਖਦਾ ਹਾਂ, ਮਹਾਰਾਜਾ ਰਣਜੀਤ ਸਿੰਘ ਸੰਮਣ ਬੁਰਜ ਤੇ ਖਲੋਤੇ, ਇੱਕ ਬੇੜਾ ਬੜਾ ਸ਼ਿੰਗਾਰਿਆ, ਉਹਨੂੰ ਫੁੱਲ ਬੂਟੇ ਬੱਧੇ, ਉਹਦੇ ਤੇ ਝੰਡੀਆਂ ਲੱਗੀਆਂ। ਮਹਾਰਾਜਾ ਰਣਜੀਤ ਸਿੰਘ ਨੇ ਫਕੀਰ ਜੀਜੋਦੀਨ ਨੂੰ ਆਖਿਆ ਵੀ ਉਹ ਦਰਿਆਵੀ ਰਾਹ ਦੇ ਵਿੱਚ ਇੱਕ ਬੇੜਾ ਤੁਰਿਆ ਜਾ ਰਿਹਾ ਰਾਵੀ ਦਰਿਆ 'ਚ, ਉਹ ਵੇਖੋ ਕਿਹੜਾ ਬੇੜਾ। ਉਹ ਜਦੋਂ ਗਏ, ਮਲਾਹ ਨੂੰ ਆਵਾਜ਼ ਮਾਰੀ, ਬੇੜਾ ਵਾਪਸ ਆਇਆ। ਉਹਨੇ ਆਖਿਆ ਜੀ ਬੇੜਾ ਬੜਾ ਸ਼ਿੰਗਾਰਿਆ, ਮਹਾਰਾਜਾ ਰਣਜੀਤ ਸਿੰਘ ਕਹਿੰਦੇ ਆ, ਇਹਦੇ 'ਚ ਕੀ ਆ? ਉਹ ਇੱਕ ਮੁਸਲਮਾਨ ਅੱਗੇ ਹੋ ਕੇ ਕਹਿਣ ਲੱਗਾ ਜੀ ਮੈਂ ਆਪਣੇ ਹੱਥ ਦੇ ਨਾਲ ਕੁਰਾਨ ਸ਼ਰੀਫ ਲਿਖੀ ਆ, ਇਹਨੂੰ ਮੈਂ ਲੈ ਕੇ ਚੱਲਿਆ ਸਿੰਧ ਦੇ ਇਲਾਕੇ ਵਿੱਚ, ਉਹਨਾਂ ਰਾਜਿਆਂ ਮਹਾਰਾਜਿਆਂ ਨੂੰ ਜਾ ਕੇ ਕੁਰਾਨ ਸ਼ਰੀਫ ਵਿਖਾਵਾਂਗਾ, ਉਹ ਮਾਇਆ ਦੇ ਨਾਲ ਮੇਰੀ ਝੋਲੀ ਭਰ ਦੇਣਗੇ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਫਿਰ ਕੁਰਾਨ ਸ਼ਰੀਫ ਮੇਰੇ ਦਰਬਾਰ 'ਚ ਕਿਉਂ ਨਹੀਂ ਲੈ ਕੇ ਆਇਆ? ਉਹ ਕਹਿੰਦਾ, ਜੀ ਤੁਸੀਂ ਸਿੱਖ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ, ਮੇਰੇ ਮਨ 'ਚ ਸੀ ਪਤਾ ਨਹੀਂ ਤੁਸੀਂ ਸਤਿਕਾਰ ਕਰਨਾ ਕਿ ਨਹੀਂ ਕਰਨਾ। ਨੋਟ ਕਰਿਓ, ਇਹ ਉਹ ਕੌਮ ਹੈ ਜਿਹੜੀ ਹਰ ਧਾਰਮਿਕ ਗ੍ਰੰਥ ਦਾ ਸਤਿਕਾਰ ਕਰਦੀ। ਆਇਓ ਮਹਾਰਾਜਾ ਰਣਜੀਤ ਸਿੰਘ ਨੇ ਕੁਰਾਨ ਸ਼ਰੀਫ ਹੱਥਾਂ ਤੇ ਫੜੀ, ਆਪਣੇ ਸਿਰ ਤੇ ਰੱਖ ਕੇ ਤੇ ਲਾਹੌਰ ਬਾਰਾਂਦਰੀ ਚ ਆ ਕੇ ਬਹਿ ਗਿਆ ਸ਼ੇਰੇ ਪੰਜਾਬ। ਫਕੀਰ ਜੀਜੋਦੀਨ ਨੂੰ ਆਖਿਆ, ਕਹਿੰਦੇ ਫਕੀਰ ਜੀ, ਇਹ ਧਾਰਮਿਕ ਗ੍ਰੰਥ ਮੈਂ ਤੱਕੜੀ 'ਚ ਨਹੀਂ ਤੋਲਣਾ, ਵੈਸੇ ਤੁਸੀਂ ਆਪਣੇ ਹੱਥਾਂ ਤੇ ਰੱਖ ਕੇ ਵੇਖੋ ਵੀ ਇਹਦਾ ਵਜ਼ਨ ਕਿੰਨਾ ਕੁ ਹੋਵੇਗਾ। ਉਹਨੇ ਦੱਸਿਆ, ਜੀ ਇੰਨਾ ਕੁ ਵਜ਼ਨ ਹੈ। ਸ਼ੇਰੇ ਪੰਜਾਬ ਨੇ ਆਖਿਆ, ਜਿੰਨਾ ਕੁ ਵਜ਼ਨ ਇਸ ਧਾਰਮਿਕ ਗ੍ਰੰਥ ਦਾ, ਇਹਦੇ ਬਰਾਬਰ ਸੋਨਾ ਤੋਲ ਕੇ ਇਸ ਮੁਸਲਮਾਨ ਦੀ ਝੋਲੀ ਵਿੱਚ ਪਾ ਦਿਓ। ਇਹਦੇ ਬਰਾਬਰ ਸੋਨਾ ਤੋਲ ਕੇ। ਉਹਦੀਆਂ ਭੁੱਬਾਂ ਨਿਕਲ ਗਈਆਂ, ਧਾੜ ਕਰਦਾ ਪੈਰਾਂ ਤੇ ਡਿੱਗਿਆ। ਉਹਨੇ ਆਖਿਆ, ਮਹਾਰਾਜਾ ਸਾਹਿਬ, ਤੁਹਾਡੇ ਬਾਰੇ ਸੁਣਿਆ ਜ਼ਰੂਰ ਸੀਗਾ, ਅੱਜ ਪ੍ਰੈਕਟੀਕਲ ਰੂਪ ਵਿੱਚ ਵੇਖ ਲਿਆ। ਉਹ ਕੌਮ ਜਿਹੜੀ ਕੌਮ ਦੂਜਿਆਂ ਦੇ ਧਾਰਮਿਕ ਗ੍ਰੰਥਾਂ ਦਾ ਸਤਿਕਾਰ ਕਰਦੀ ਹੋਵੇ, ਅੱਜ ਉਸੇ ਕੌਮ ਦੇ ਜੰਮੂ ਸਾਂਬਾ ਡਿਸਟ੍ਰਿਕਟ ਦੇ ਵਿੱਚ ਪੰਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਇੱਕ ਸਿਰ ਫਿਰੇ ਬੰਦੇ ਨੇ, ਪਾਗਲ ਪਾਗਲ ਤੇ ਨਹੀਂ ਕਿਹਾ ਜਾ ਸਕਦਾ, ਇੱਕ ਸ਼ਾਤਰ ਦਿਮਾਗ ਬੰਦੇ ਨੇ ਪੈਟਰੋਲ ਪਾ ਕੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੰਜ ਪਾਵਨ ਸਰੂਪ ਅਗਨ ਭੇਟ ਕਰ ਦਿੱਤੇ ਆ। ਛੇਵੇਂ ਨੂੰ ਸੇਕ ਲੱਗਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਥਾਂ ਥਾਂ ਹੁੰਦੀ ਭਲਾ? ਇਹਦਾ ਕੋਈ ਤੇ ਕਾਰਨ ਇਹੋ ਹੀ ਹੈ, ਦੁਨੀਆ ਭਰ ਦੇ ਕਾਨੂੰਨ ਨੇ, ਤੁਹਾਡੇ ਵਾਸਤੇ ਕਾਨੂੰਨ ਕੋਈ ਨਹੀਂ ਜੇ। ਇਹ ਅੱਜ ਮੰਨ ਲਿਓ, ਕੱਲ ਮੰਨ ਲਿਓ ਨਾ, ਕਹੀ ਜ਼ਰੂਰ ਜਾਂਦੇ, ਕੋਈ ਸੰਸਦ ਭਵਨ 'ਚ ਬੈਠਾ ਕਹੀ ਜਾਂਦਾ, ਕੋਈ ਕਿਤੇ ਬੈਠਾ ਕਹੀ ਜਾਂਦਾ, ਕਾਨੂੰਨ ਬਣਨਾ ਚਾਹੀਦਾ। ਕਾਨੂੰਨ ਨਹੀਂ ਬਣਨਾ। ਜਿਹੜੀ ਕੌਮ ਨੂੰ ਖਤਮ ਕਰਨਾ ਹੋਵੇ, ਉਹਨਾਂ ਦੇ ਧਾਰਮਿਕ ਗ੍ਰੰਥਾਂ ਤੋਂ ਕੰਮ ਸ਼ੁਰੂ ਕੀਤਾ ਜਾਂਦਾ, ਧਾਰਮਿਕ ਗ੍ਰੰਥਾਂ ਤੋਂ। 84 ਦਾ ਅਟੈਕ ਇਸੇ ਵਾਸਤੇ ਹੋਇਆ ਸੀਗਾ, ਇਸੇ ਵਾਸਤੇ। ਤੁਹਾਡੇ ਦਿਲ ਦੀ ਜਿਹੜੀ ਧੜਕਣ ਹੈ ਨਾ, ਉਹ ਸੱਚਖੰਡ ਹਰਿਮੰਦਰ ਸਾਹਿਬ ਹੈ, ਤੇ ਜਿਹੜੇ ਤੁਹਾਡੇ ਵਿੱਚ ਸਾਹ ਚੱਲਦੇ ਨੇ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਇੱਕ ਅੱਖਰ ਹੈ। ਉਹ ਕਹਿੰਦੇ ਜਿਹੜੀ ਕੌਮ ਨੂੰ ਮਾਰਨਾ, ਉਹਦਾ ਧਾਰਮਿਕ ਕੇਂਦਰ ਖਤਮ ਕਰ ਦਿਓ, ਆਪਣੇ ਆਪ ਕੌਮ ਮਰ ਜਾਵੇਗੀ। ਇਸ ਤਰ੍ਹਾਂ ਵੀ ਕਦੇ ਕਿਸੇ ਕੌਮ ਤੇ ਅਟੈਕ ਕੀਤੇ ਜਾਂਦੇ ਨੇ? ਕਿਸੇ ਕੌਮ ਦੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਵੇ ਤੇ ਬੰਦੇ ਨੂੰ 6 ਮਹੀਨਿਆਂ ਬਾਅਦ ਜ਼ਮਾਨਤ ਮਿਲ ਜਾਵੇ, ਇਥੋਂ ਨਹੀਂ ਸਾਡਾ ਦਿਮਾਗ ਕੰਮ ਕਰਦਾ ਵੀ ਕਿਤੇ ਨਾ ਕਿਤੇ ਤੇ ਸੈਂਟਰ ਵੀ ਨਾਲ ਰਲਿਆ ਹੀ ਹੋਵੇਗਾ ਨਾ, ਇਹ ਏਜੰਸੀਆਂ ਦੇ ਯਾਰ ਕਿਤੇ ਨਾ ਕਿਤੇ ਵਿੱਚ ਰਲੇ ਹੋਣਗੇ। ਹੁਣ ਉਹ ਇੱਕ ਬੰਦਾ ਪਕੜਿਆ ਗਿਆ, ਦੋ ਬੰਦੇ ਅਜੇ ਫਰਾਰ ਨੇ। ਪਰ ਇੱਕ ਮੈਂ ਬੇਨਤੀ ਕਰਦਾ, ਸਾਡੇ ਨਾਲੋਂ ਜੰਮੂ ਵਾਲੇ ਵੀ ਵਿਸਵੇ ਚੰਗੇ ਨਿਕਲੇ।
ਪੈਟਰੋਲ ਪਾ ਕੇ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਹਨਾਂ ਨੇ ਅਗਨ ਭੇਟ ਕੀਤੇ ਸੀ, ਉਸ ਤਰ੍ਹਾਂ ਅਗਲੇ ਦਾ ਘਰ ਫੂਕਿਆ। ਉਹਦੇ ਤੋਂ ਬਾਅਦ ਬਲਡੋਜ਼ਰ ਢਾਹ ਕੇ ਉਹਦੀ ਕੋਠੀ ਮਲੀਆ ਮੇਟ ਕਰ ਦਿੱਤੀ, ਮਲੀਆ ਮੇਟ। ਤੇ ਸਨਮਾਨਯੋਗ ਖਾਲਸਾ ਜੀ, ਉਹ ਲੋਕ ਜਿਹੜੇ ਕਹਿੰਦੇ ਸੀ ਹੁਣ ਇਹ ਮਲਬੇ ਦਾ ਢੇਰ ਰਵੇਗਾ, ਅਸੀਂ ਇੱਥੇ ਉਹਦੀ ਕੋਠੀ ਨਹੀਂ ਪੈਣ ਦੇਣੀ। ਕਾਨੂੰਨ ਤੁਹਾਨੂੰ ਆਪ ਹੀ ਬਣਾਉਣਾ ਪੈਣਾ। ਦਿੱਲੀ ਵੱਲ ਨੂੰ ਮੂੰਹ ਕਰਕੇ ਨਾ ਵੇਖੀ ਜਾਈਏ ਵੀ ਦਿੱਲੀ ਕੋਈ ਕਾਨੂੰਨ ਬਣਾ ਕੇ ਦਵੇਗੀ, ਨਹੀਂ, ਇਹ ਕਾਨੂੰਨ ਤੁਹਾਨੂੰ ਆਪ ਬਣਾਉਣੇ ਪੈਣੇ। ਬਸ ਕਾਨੂੰਨ ਇਹੋ ਹੀ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੁਮਾਲੇ ਨੂੰ ਹੱਥ ਪਾਵੇ, ਗੁੱਟ ਲਾ ਕੇ ਠਾਂ ਸੁੱਟ ਦਿਓ, ਸਾਡਾ ਕੀ ਲੱਗਦਾ। ਕਾਨੂੰਨ ਆਪ ਬਣਾਓਗੇ ਤੇ ਕਾਨੂੰਨ ਬਣਾਉਣੇ। ਮੈਂ ਭੜਕਾਉਣ ਵਾਸਤੇ ਨਹੀਂ, ਪਰ ਮਹਾਰਾਜ ਦੀ ਬਾਣੀ ਕਹਿੰਦੀ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਜੇ ਸਾਡੇ ਗੁਰੂ ਦੀ ਅਗਲੇ ਇੱਜ਼ਤ ਪਤ ਨਹੀਂ ਛੱਡਣ ਦੀ ਤੇ ਸਾਡਾ ਜੀਣਾ ਕਿਹ ਕੰਮ ਆ ਭਾਈ। ਜੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ ਤੇ ਬੇਅਦਬੀ ਹੁੰਦੀ, ਮੇਰੇ ਸਿਰ ਤੇ ਕੇਸਰੀ ਪੱਗ ਕਾਹਦੇ ਵਾਸਤੇ ਬੱਝੀ ਆ? ਜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਅਗਨ ਭੇਟ ਹੁੰਦੇ ਹੋਣ, ਅਸੀਂ ਇਹੋ ਜਿਹੀਆਂ ਵੀ ਜਗ੍ਹਾ ਤੇ ਜਾ ਕੇ ਸਿਆਸਤ ਦੀਆਂ ਰੋਟੀਆਂ ਸੇਕੀਏ ਤੇ ਡੁੱਬ ਕੇ ਮਰ ਜਾਣਾ ਚਾਹੀਦਾ ਕੌਮ ਨੂੰ। ਤੇ ਮੈਂ ਕੋਈ ਜਜ਼ਬਾਤੀ ਹੋ ਕੇ ਨਹੀਂ, ਜਿਹੜੇ ਗੁਰੂ ਦਾ ਦਿੱਤਾ ਖਾਣ ਡਿਆ, ਉਹ ਇਹਦਾ ਪ੍ਰਤੀ ਇਸ਼ਕ ਤੁਹਾਡੇ ਤੇ ਮੇਰੇ ਦਿਲ ਅੰਦਰ ਕਦੋਂ ਜਾਗੇਗਾ ਭਾਈ? ਕਦੋਂ ਅਸੀਂ ਕਵਾਂਗੇ ਗਰੀਬ ਨਵਾਜ ਸਤਿਗੁਰੂ, ਗਰੀਬ ਨਵਾਜ ਪਰਮਾਤਮਾ, ਤੁਹਾਡੇ ਅੰਗਾਂ ਨੂੰ ਹੱਥ ਤੇ ਸਿੱਖ ਦੀ ਪੱਗ ਨੂੰ ਹੱਥ ਪੈ ਰਿਹਾ। darbar sahib ਬੇਅਦਬੀ ਕੀਤੀ, ਉਹ ਮੈਂ ਕਹਿੰਦਾ ਪਿਓ ਉਹਨਾਂ ਸਿੰਘਾਂ ਨੇ ਬੜਾ ਵਧੀਆ ਕੀਤਾ, ਉਹਨੂੰ ਉਦੋਂ ਹੀ ਗੱਡੀ ਚਾੜ੍ਹ ਦਿੱਤਾ ਸੀ। ਇਹ ਮਤ ਸੋਚਿਆ ਕਰੋ ਪੁਲਿਸ ਵਾਲੇ ਆਉਣਗੇ ਲੈ ਜਾਣਗੇ, 3 ਮਹੀਨਿਆਂ ਬਾਅਦ ਜ਼ਮਾਨਤ ਮਿਲ ਜਾਣੀ, ਫਿਰ ਕੀ ਕਰੋਗੇ ਤੁਸੀਂ ਭਾਈ? ਸਿੱਖ ਕੌਮ ਆਪ ਕਰੇ ਜੇ ਕੁਝ ਕਰਨਾ। ਬੜੇ ਬੜੇ ਜੁਝਾਰੂ ਯੋਧੇ ਨੇ ਕੌਮ ਵਿੱਚ ਅੱਜ ਵੀ ਜਿਹੜੇ ਮਰਨ ਤੋਂ ਨਹੀਂ ਡਰਦੇ। ਉਹ ਕੌਮ ਦੇ ਵਿੱਚ ਐਡੇ ਐਡੇ ਅੱਜ ਵੀ ਮਹਾਨ ਯੋਧੇ ਬੈਠੇ ਨੇ ਜਿਹੜੇ ਅੱਜ ਵੀ ਸਿਰ ਵੱਢ ਕੇ ਕੌਮ ਦੇ ਪੈਰਾਂ ਵਿੱਚ ਰੱਖਣ ਵਾਸਤੇ ਤਿਆਰ ਨੇ, ਪਰ ਸਿਰ ਮੰਗਣ ਦੀ ਜਾਚ ਨਹੀਂ ਆਉਂਦੀ ਆਗੂਆਂ ਨੂੰ।
ਜਿੱਥੇ ਮੁੱਕਦੀ ਮਜਨੂਆਂ ਰਾਂਝਿਆਂ ਦੀ, ਉੱਥੋਂ ਸ਼ੁਰੂ ਹੁੰਦੀ ਦਾਸਤਾਨ ਸਾਡੀ। ਸਾਡੇ ਲੜਦਿਆਂ ਲੜਦਿਆਂ ਸੀਸ ਲੈ ਗਏ, ਐ ਪਰ ਜਿਸਮ ਚੋਂ ਗਈ ਨਾ ਜਾਨ ਸਾਡੀ। ਅਸੀਂ ਭਾਜੀਆਂ ਮੋੜਨੀਆਂ ਜਾਣਦੇ ਹਾਂ, ਸੱਚ ਕਹਿੰਦੇ ਹਾਂ ਧਰਮ ਇਮਾਨ ਦੇ ਨਾਲ। ਜੇਕਰ ਜੀਵਾਂਗੇ ਜੀਵਾਂਗੇ ਅਣਖ ਦੇ ਨਾਲ, ਮਰਨਾ ਪਿਆ ਤਾਂ ਮਰਾਂਗੇ ਸ਼ਾਨ ਦੇ ਨਾਲ।
ਤੋ ਸਤਿਕਾਰ।